ਥੋੜੇ ਮਹੀਨੇ ਪਹਿਲਾਂ ਇਹਦੇ ਭਰਾ ਘੋੜਿਆਂ ਵਾਲੇ ਆਏ ਸੀ, ਉਸ ਦਿਨ ਇਹ ਮੰਗ ਰੱਖੀ ਗਈ ਸੀ ਵੀ ਆਪਣੇ ਪਸ਼ੂ ਮੰਡੀ ਨਹੀਂ, ਤੇ ਮੈਂ ਆਪ ਇਸ ਗੱਲ ਤੋਂ ਹੈਰਾਨ ਸੀ ਵੀ ਜਿਹੜੇ ਆਪਣੇ ਆਪ ਨੂੰ ਉਹ ਬੰਦੇ ਸਮਝਦੇ ਆ ਵੀ ਅਸੀਂ ਬੜੇ ਘੋੜੇ ਵੀ ਪਾਲਦੇ ਆ, ਅਸੀਂ ਸਾਡਾ ਸ਼ੌਕ ਵੀ ਆ, ਅਸੀਂ ਇਹਨਾਂ ਲੋਕਾਂ ਨਾਲ ਹੈ, ਉਹ ਇੱਥੇ ਘੋੜਾ ਮੰਡੀ ਜਾਂ ਪਸ਼ੂ ਮੰਡੀ ਤੱਕ ਜ਼ਮੀਨ ਨਹੀਂ ਲੈ ਸਕੇ, ਗਰਾਊਂਡ ਨਹੀਂ ਬਣਾ ਸਕੇ। ਹੁਣ ਮੈਂ ਕੱਲ੍ਹ ਉਹਨਾਂ ਦੀ ਇੰਟਰਵਿਊ ਸੁਣੀ ਜਾਂਦਾ ਸੀ, ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ, ਜਦੋਂ ਵੇਲਾ ਸੀ ਉਦੋਂ ਕੀਤਾ ਨਹੀਂ, ਹੁਣ ਜਿਹੜੀ ਜੇ ਆ ਉਹ ਜੇ ਰਹਿਣੀ ਹੈ, ਜੇ ਵੱਡੀ ਹੋ ਕੇ ਬਣ ਜਾਣੀ ਹੈ, ਜਥੇਦਾਰ ਵਾਲੀ ਜੇ ਬਣ ਜਾਣੀ ਹੈ, ਜੇ ਹੀ ਰਹਿਣੀ ਹੈ। ਹੁਣ ਨਹੀਂ ਕੋਈ ਇਹੋ ਜਿਹਾ ਫਿਕਰ ਕਰਨ ਦੀ ਗੱਲ। ਪਰ ਮੈਂ ਇਹਨਾਂ ਨੂੰ ਭਰੋਸਾ ਦਿਵਾਉਣਾ ਵੀ ਮੈਂ ਸਰਕਾਰ ਕੋਲੇ, ਮੁੱਖ ਮੰਤਰੀ ਸਾਹਿਬ ਕੋਲੇ ਇਹ ਗੱਲ ਰੱਖ ਕੇ, ਕਿਉਂਕਿ ਸਾਡਾ ਬਹੁਤ ਵੱਡਾ ਇਤਿਹਾਸ ਆ ਇੱਥੇ, ਕਿਸੇ ਨਾ ਕਿਸੇ ਪਾਸੇ ਜਿਹੜੇ ਥਾਂ ਇਹਨਾਂ ਨੂੰ ਵੀ ਕਹਿੰਦਾ ਰਹਿੰਦਾ ਵੀ ਵੇਖ ਕੇ ਆਪਾਂ ਜ਼ਮੀਨ ਜਿੱਥੇ ਆਪਾਂ ਸੌਖੀ ਪ੍ਰਾਪਤ ਕਰ ਸਕੀਏ। ਅੱਜ ਕੱਲ੍ਹ ਪੰਚਾਇਤਾਂ ਵਗੈਰਾ ਵੀ ਇੰਨੀ ਇੰਨੀ ਜ਼ਮੀਨ ਦੇਣ ਲਈ ਸਹਿਮਤ ਨਹੀਂ ਹੋ ਸਕਦੀਆਂ, ਸਾਨੂੰ ਇਹ ਮੁੱਲ ਹੀ ਖਰੀਦਣੀ ਪੈਣੀ ਹੈ। ਔਰ ਇਹ ਜੇ ਐਡਾ ਵੱਡਾ ਇਹ ਕਾਰੋਬਾਰ ਆ, ਉਹਦੇ ਵਾਸਤੇ ਸਰਕਾਰ ਉਹ ਵੀ ਕਰਕੇ ਦੇਊਗੀ। ਪਰ ਜਿਹੜੇ ਪਹਿਲਾਂ ਇਹ ਗੱਲਾਂ ਕਰਕੇ ਗੱਲਾਂ ਕਰ ਲੈਣੀਆਂ ਸੌਖੀਆਂ ਵੀ ਕੋਈ ਮਤਲਬ ਮਿੰਨਤਾਂ ਕਰਨ ਦੀ ਲੋੜ ਨਹੀਂ, ਕਹਿੰਦੇ ਮੈਂ ਤਾਂ ਕਿਸੇ ਭਰਾ ਤੋਂ ਮਿੰਨਤ ਕਰਾਈ ਨਹੀਂ ਤੇ ਮੈਂ ਤਾਂ ਆਪ ਸਗੋਂ ਇਹਨਾਂ ਨੂੰ ਮਿੰਨਤ ਕੀਤੀ ਸੀ, ਮੈਂ ਤੁਹਾਡੇ ਵਾਸਤੇ ਜਿਵੇਂ ਵੀ ਮਰਜ਼ੀ ਕਰ ਸਕਾਂ ਇਹ ਮੇਲਾ ਵੀ ਕਰਵਾਵਾਂਗੇ ਤੇ ਆਪਾਂ ਜ਼ਮੀਨ ਵੀ ਕਦੇ ਨਾ ਕਦੇ ਲੈ ਲਾਂਗੇ।